ਚੱਲ ਰੋਲ ਪਹਿਲਾਂ।
ਹਾਂਜੀ ਗੌਰਵ ਜੀ, ਅੱਜ ਜਿਹੜਾ ਤੁਸੀਂ ਪਾਸਟਰ ਜੀ ਦਾ ਜਿਹੜਾ ਪਤਾ ਲੈਣ ਆਏ ਹੋ, ਕੀ ਮਾਮਲਾ ਸਾਰਾ ਹੈ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅੱਜ ਅਸੀਂ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਵਿਖੇ ਪਹੁੰਚੇ ਹਾਂ। ਪਿਛਲੇ ਦਿਨੀ ਸਾਡੇ ਪਾਸਟਰ ਜਤਿੰਦਰ ਜੀ ਨੇ ਜੋ ਕੋਟ ਖਾਲਸਾ ਦੇ ਵਿੱਚ ਸੇਵਾ ਕਰਦੇ ਸੀ, ਕਾਫੀ ਸਮੇਂ ਤੋਂ ਉਹਨਾਂ ਨੂੰ ਜਿਹੜੇ ਸ਼ਰਾਰਤੀ ਲੋਕ ਸੀ ਉਹ ਤੰਗ ਪਰੇਸ਼ਾਨ ਕਰ ਰਹੇ ਸੀ। ਉਹ ਤੁਸੀਂ ਸਾਰਿਆਂ ਨਿਊਜ਼ 18 ਤੇ ਵੀਡੀਓ ਵੀ ਦੇਖੀ ਹੋਏਗੀ ਵੀ ਕਿੱਦਾਂ ਉਹਨਾਂ ਨੇ ਪਾਸਟਰ ਜੀ ਤੇ ਹਮਲਾ ਕੀਤਾ। ਉਹਨਾਂ ਦੇ ਘਰ ਜਦੋਂ ਪ੍ਰਾਰਥਨਾ ਕਰ ਰਹੇ ਸੀ ਔਰ ਉਹਨਾਂ ਦੇ ਨਾਲ ਚਾਕੂਆਂ ਦੇ ਨਾਲ ਹਮਲਾ ਕੀਤਾ, ਉਹਨਾਂ ਦੀ ਵਾਈਫ ਨੂੰ ਕੁੱਟਿਆ। ਔਰ ਸਾਡੀ ਕੱਲ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਸੀ, ਸਾਡੇ ਜਿਹੜੇ ਅੰਮ੍ਰਿਤਸਰ ਦੇ ਸੀਪੀ ਨੇ ਗੁਰਪ੍ਰੀਤ ਭੁੱਲਰ ਜੀ, ਉਹਨਾਂ ਨਾਲ ਗੱਲ ਹੋਈ ਸੀ, ਡੀਸੀਪੀ ਆਲਮ ਵਿਜੇ ਜੀ ਨਾਲ ਗੱਲ ਹੋਈ ਸੀ। ਉਹਨਾਂ ਨੇ ਪਰਚਾ ਉਹਨਾਂ ਤੇ ਦਰਜ ਕਰਤਾ ਵਾ, ਕੁਝ ਬੰਦੇ ਅਰੈਸਟ ਵੀ ਕੀਤੇ ਆ। ਔਰ ਅੱਜ ਵੀ ਸਾਡੀ ਮੀਟਿੰਗ ਉਹਨਾਂ ਦੇ ਨਾਲ ਹੋਈ ਹੈ। ਉਹ ਕਹਿੰਦੇ ਵੀ ਜਿਹੜਾ ਵਾਧਾ ਜੁਰਮ ਹੈਗਾ, ਜਿੱਦਾਂ ਪਾਸਟਰ ਜੀ ਦੇ ਕਾਫੀ ਗੰਭੀਰ ਚੋਟਾਂ ਲੱਗੀਆਂ, ਹੁਣ ਵੀ ਉਹ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਹੇ ਨੇ ਔਰ ਉਹਨਾਂ ਦਾ ਅਸੀਂ ਅੱਜ ਇੱਥੇ ਪਤਾ ਲੈਣ ਆਏ ਹਾਂ। ਮੇਰੇ ਨਾਲ ਸਾਰੀਆਂ ਸਮੂਹ ਅੰਮ੍ਰਿਤਸਰ ਦੀਆਂ ਸਾਡੇ ਜਥੇਬੰਦੀਆਂ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਸਾਰੀ ਟੀਮ, ਸਾਡੇ ਸੀਨੀਅਰ ਪਾਸਟਰ, ਪਾਸਟਰ ਯਕੂਬ ਜੀ, ਸਾਡੇ ਸੀਨੀਅਰ ਪਾਸਟਰ, ਪਾਸਟਰ ਸੈਮੂਅਲ ਸੋਨੀ ਜੀ ਔਰ ਸਾਰੇ ਲੀਡਰ ਸਾਹਿਬਾਨ, ਬੰਟੀ ਅਜਨਾਲਾ ਜੀ, ਲੂਕਸ ਜੀ, ਅਸੀਂ ਇੱਥੇ ਆਏ ਹਾਂ। ਔਰ ਅੱਜ ਅਸੀਂ ਇੱਥੇ ਪਾਸਟਰ ਜੀ ਦਾ ਪਤਾ ਲੈਣ ਆਏ ਹਾਂ। ਔਰ ਵਿਰੋਧੀਆਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਸਾਡੇ ਪਾਸਟਰ ਸਾਹਿਬਾਨਾਂ ਤੇ ਜਿਹੜਾ ਜ਼ੁਲਮ ਕਰ ਰਹੇ ਹੋ, ਤੁਹਾਨੂੰ ਬਖਸ਼ਿਆ ਨਹੀਂ ਜਾਊਗਾ। ਕਾਨੂੰਨੀ ਕਾਰਵਾਈ ਤੁਹਾਡੇ ਤੋਂ ਕੜੀ ਤੋਂ ਕੜੀ ਕਰਵਾਈ ਜਾਏਗੀ। ਔਰ ਪਾਸਟਰ ਅੰਕੁਰ ਨਰੂਲਾ ਮਿਨਿਸਟਰੀ ਵੱਲੋਂ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਜਿਨ੍ਹਾਂ ਪਾਸਟਰ ਜੀ ਦੇ ਜੋ ਵੀ ਸੱਟਾਂ ਲੱਗੀਆਂ, ਉਹ ਸਾਰਾ ਖਰਚਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਔਰ ਅੰਕੁਰ ਨਰੂਲਾ ਮਿਨਿਸਟਰੀ ਕਰੂਗੀ।
ਸਰ, ਕੀ ਕਾਰਨ ਸਮਝਦੇ ਹੋ ਬਾਰ-ਬਾਰ ਪਾਸਟਰਾਂ ਤੇ ਹਮਲੇ ਹੋ ਰਹੇ ਨੇ?
ਜੀ, ਸਾਨੂੰ ਸੌਫਟ ਟਾਰਗੇਟ ਸਮਝਿਆ ਜਾਂਦਾ ਵਾ, ਕਿਉਂਕਿ ਸਾਡੇ ਲੋਕ ਜਿਹੜੇ ਨੇ, ਕ੍ਰਿਸਚੀਅਨ ਭਾਈਚਾਰਾ ਸ਼ਾਂਤੀ ਪਸੰਦ ਆ। ਅਸੀਂ ਅਗਰ ਸਾਨੂੰ ਕੋਈ ਸਾਡੇ ਤੇ ਜ਼ੁਲਮ ਵੀ ਕਰਦਾ, ਅਸੀਂ ਉਹਨੂੰ ਮਾਫ ਕਰ ਦਿੰਦੇ ਆ। ਇਹ ਲੋਕ ਸਮਝਦੇ ਨੇ ਵੀ ਇਹ ਸ਼ਾਂਤੀ ਦੇ ਪੁਜਾਰੀ ਨੇ, ਤਾਂ ਕਰਕੇ ਸਾਡੇ ਤੇ ਬਾਰ-ਬਾਰ ਹਮਲੇ ਕਰਦੇ ਨੇ, ਸਾਡੇ ਰੱਬ ਦੇ ਦਾਸਾਂ ਤੇ ਬਾਰ-ਬਾਰ ਹਮਲੇ ਕਰਦੇ ਨੇ। ਮਗਰ ਹੁਣ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਵਾ ਦਿੱਤਾ ਜਾਊਗਾ ਔਰ ਬਣਦੀ ਕਾਨੂੰਨੀ ਕੜੀ ਕਾਰਵਾਈ ਇਹਨਾਂ ਤੇ ਕਰਵਾਈ ਜਾਏਗੀ। ਐਸੇ ਦੰਦ ਇਹਨਾਂ ਦੇ ਖੱਟੇ ਕਰ ਦਿੱਤੇ ਜਾਣਗੇ ਵੀ ਜਿਹੜਾ ਗਾਂਹ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ ਹੱਥ ਪਾਉਣ ਲਈ 100 ਵਾਰੀ ਸੋਚਣਗੇ। ਧੰਨਵਾਦ।